ਚੱਲ ਪੁੱਤ, ਚੱਲੀਏ ਆਪਾਂ, ਉਹ ਤਾਂ ਆਏ ਨਹੀਂ ਗੇ, ਟਾਈਮ ਲੱਗ ਜੂਗਾ। ਹੈ ਚੱਲ ਆ ਜਾ ਬਈ। ਆ ਯਾਰ, ਆਪਾਂ ਉਹਨੂੰ ਪੁੱਛਦੇ ਆਂ। ਦੇ ਓਨਰ ਤੁਸੀਂ ਹੈ ਜੀ?
ਹਾਂਜੀ।
ਬਈ ਯਾਰ, ਉਹ ਨਾ ਅਸੀਂ ਉੱਠਣ ਲੱਗੇ, ਸਮਾਨ ਟੁੱਟ ਗਿਆ ਯਾਰ ਸਾਥੋਂ।
ਯਾ ਉੱਥੇ ਕੋਈ ਵੇਟਰ?
ਨਹੀਂ, ਵੇਟਰ ਤਾਂ ਹੈ ਨਹੀਂ ਸੀਗਾ ਜੀ।
ਇਹਨੇ ਨਹੀਂ ਦੇਖਿਆ?
ਨਹੀਂ।
ਬਾਬਾ ਯਾਰ, ਤੁਸੀਂ ਕਿਵੇਂ ਆ ਗਏ ਫਿਰ ਤਾਂ, ਜਦੋਂ ਦੇਖਿਆ ਹੀ ਨਹੀਂ ਕਿਸੇ ਨੇ?
ਨਹੀਂ ਵੀਰ, ਦੇਖਿਆ ਵਾ।
ਕਿਹਨੇ ਦੇਖਿਆ ਜੀ?
ਆਹ ਵੇ ਮੇਰੇ ਮੁੰਡੇ ਨੇ। ਜੋ ਇਹ ਦੇਖੂਗਾ ਉਹੀ ਕੁਛ ਕਰੂਗਾ ਨਾ। ਤੇ ਜੇ ਮੈਂ ਇਹ ਚੀਜ਼ ਸੋਚ ਕੇ ਚਲਿਆ ਜਾਂਦਾ ਵੀ ਇੱਥੇ ਕੋਈ ਨਹੀਂਗਾ, ਚੱਲੀਏ, ਤੇ ਭਲਕੇ ਇਹ ਵੀ ਝੂਠ ਬੋਲੂਗਾ, ਇਹ ਕਹੂਗਾ ਮੇਰੇ ਪਿਓ ਨੇ ਵੀ ਉੱਥੋਂ ਝੂਠ ਬੋਲ ਕੇ ਨਿਕਲਿਆ, ਮੈਂ ਵੀ ਝੂਠ ਬੋਲਾਂ। ਕਿਉਂਕਿ ਜਵਾਕ ਉਹੀ ਸਿੱਖਦੇ ਆ ਨਾ ਜੋ ਅਸੀਂ ਬੋਲਦੇ ਹਾਂ।
ਇਹ ਤਾਂ ਹੈ। ਇਹ ਪਹਿਲੇ ਇਨਸਾਨ ਆ ਤੁਸੀਂ ਵੀ ਜਿਹੜੇ ਉਹਨਾਂ ਨੇ ਸਿੱਧਾ ਆ ਕੇ ਸੱਚ ਬੋਲਿਆ, ਨਹੀਂ ਤਾਂ ਅਗਲਾ ਨਿਕਲ ਜਾਂਦਾ ਵਾ।
ਵੀਰ, ਜੋ ਜਵਾਕਾਂ ਨੂੰ ਅਸੀਂ ਸਿਖਾਵਾਂਗੇ ਉਹੀ ਸਿੱਖਣਗੇ।
ਇਹ ਤਾਂ ਹੈਗਾ ਜੀ।
ਜੋ ਜਵਾਕ ਦੇਖਦੇ ਆ ਘਰ ਦਾ ਮਾਹੌਲ ਚਾਹੇ ਬਾਹਰ ਦਾ ਮਾਹੌਲ, ਸਾਡੇ 'ਚ ਉਹੀ ਦੇਖਿਆ ਜਾਣਾ।
ਹਾਂ, ਇਹ ਤਾਂ ਹੈਗਾ ਜੀ। ਹੋਰ ਜੀ, ਧੰਨਵਾਦ ਤੁਹਾਡਾ ਜਿਨ੍ਹਾਂ ਨੇ ਆਪਣੀ ਗੱਲ ਕੀਤੀ।